ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ। ਸੋ ਤੁਹਾਨੂੰ ਵਿਖਾਉਣੇ ਆ ਬਹੁਤ ਹੀ ਸਾਰੇ ਟਰੈਕਟਰ ਸਸਤੇ ਰੇਟਾਂ ਤੇ ਵਿਕਾਊ ਆ। ਸਭ ਤੋਂ ਪਹਿਲਾ ਟਰੈਕਟਰ ਆ ਗਿਆ ਅਰਜਨ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਦਸ ਮਾਡਲ ਟਰੈਕਟਰ ਆ ਤੇ ਬਾਕੀ ਕੰਡੀਸ਼ਨ ਦਾ ਟਰੈਕਟਰ ਬਹੁਤ ਹੀ ਸਾਫ਼ ਆ। P B zero ਤਿੰਨ ਬਠਿੰਡੇ ਦਾ ਨੰਬਰ ਆ। ਬਾਕੀ ਜੇ ਟਾਇਰਾਂ ਦੀ ਗੱਲ ਕਰੀਏ ਤਾਂ ਅੱਧੇ ਟਾਇਰ ਮੰਨ ਸਕਦੇ ਆ ਆਪਾਂ, ਚਾਰੇ ਅੱਧੇ ਟਾਇਰ ਆ। ਬਾਕੀ ਓਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ। ਸੈਂਟਰ ਗੇਅਰ ਆ, ਪਾਵਰ ਸਟੀਅਰਿੰਗ ਆ, ਬਾਕੀ ਮਗਰਾੜ ਬੇਦਾਗ ਆ। ਬਾਕੀ ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਬਾਕੀ ਜੇ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, ਤਿੰਨ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜਾ ਆਪਣੇ ਵੀਡੀਓ ਵੇਖ ਕੇ ਬਾਈ ਕੋਲ ਜਾਊਗਾ, ਮਾਣ ਤਾਣ ਹੋ ਜਾਊਗਾ। ਬਾਕੀ ਸਾਰਾ ਓਰੀਜਨਲ ਰੰਗ ਪੇਂਟ ਆ ਟਰੈਕਟਰ ਦਾ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ। ਬਾਕੀ ਅਗਲਾ ਟਰੈਕਟਰ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ D I। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ ਸਤਾਨਵੇਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਪੀ ਬੀ ਬਾਈ ਫਾਜ਼ਿਲਕਾ ਦਾ ਨੰਬਰ ਆ ਤੇ ਤਕੜਾ ਬੰਪਰ ਲੱਗਾ ਮੂਹਰੇ ਹੈਵੀ ਪੂਰਾ। ਜੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਪੈਸੇ ਚਾਰੇ ਟਾਇਰ ਆ। ਬਾਕੀ ਟਰੈਕਟਰ ਜਮਾਂ ਓਰੀਜਨਲ ਰੰਗ ਪੇਂਟ ਦਾ। ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਮਗਰਾੜ ਟਰੈਕਟਰ ਦੇ ਬੇਦਾਗ ਆ। ਬਾਕੀ ਕਿੱਲੀਆਂ ਵਾਲੀ ਮੋਟੀ ਹੁੱਕ ਲੱਗੀ ਆ। ਬਾਕੀ ਜੇ ਟਰੈਕਟਰ ਦੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਜਿਹੜਾ ਆਪਣੀ ਵੀਡੀਓ ਵੇਖ ਕੇ ਬਾਈ ਕੋਲ ਜਾਊਗਾ, ਪੰਦਰਾਂ ਹਜ਼ਾਰ ਦਾ ਸਿੱਧਾ ਹੀ ਮਾਣ ਤਾਣ ਹੋ ਜਾਊਗਾ। ਸਮਾਨ ਟਰੈਕਟਰ ਦੇ ਨਾਲ ਮਿਲੂਗਾ ਸਾਰਾ, ਡੰਡਾ, ਫੱਟੀ, ਛਤਰੀ। ਜੇ ਕਿਸੇ ਨੂੰ ਕੋਈ ਵੀ ਇੰਜਣ ਗੇਅਰ 'ਚ ਪ੍ਰੋਬਲਮ ਆਉਂਦੀ ਆ ਤਾਂ ਪਹਿਲਾਂ ਟਰੈਕਟਰ ਵਾਹ ਲੇ, ਫੇਰ ਲਿਜਾ ਸਕਦਾ ਸੌਦਾ ਕਰਕੇ ਟਰੈਕਟਰ। ਕਿਸੇ ਵੀ ਮਕੈਨਿਕ ਨੂੰ ਵਿਖਾ ਕੇ ਟਰੈਕਟਰ ਕੋਈ ਵੀ ਲਿਜਾ ਸਕਦਾ ਬਾਈਆਂ ਕੋਲੋਂ। ਬਾਕੀ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ਼ ਆ, ਬੇਦਾਗ ਮਗਰਾਟ ਆ। ਇਹ ਟਰੈਕਟਰ ਦੀ ਆਨਲਾਈਨ ਕਾਪੀ ਆ, ਸਰਕਾਰੀ ਨੰਬਰ ਪਲੇਟਾਂ ਵੀ ਲੱਗ ਜਾਣਗੀਆਂ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਆ ਗਿਆ ਫਾਰਮ ਟਰੈਕ ਸੱਠ। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਪਹਿਲੇ ਘਰ ਦਾ ਟਰੈਕਟਰ ਆ। ਬਾਕੀ ਜੇ ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਅੱਧੇ ਟਾਇਰ ਆ, ਪੰਜਾਬ ਨੰਬਰ ਆ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ, ਦੋ ਹਜ਼ਾਰ ਸੱਤ ਮਾਡਲ। ਆਧਾਰ ਕਾਰਡ ਵਗੈਰਾ ਸਾਰਾ ਕੁਝ ਪ੍ਰੂਫ ਮਾਲਕ ਦਾ ਨਾਲ ਮਿਲ ਜੂਗਾ। ਬਾਕੀ ਡੰਡਾ, ਫੱਟੀ, ਛਤਰੀ ਸਾਰਾ ਕੁਝ ਟਰੈਕਟਰ ਦੇ ਨਾਲ ਮਿਲੂਗਾ। ਦੋ ਹਜ਼ਾਰ ਸੱਤ ਮਾਡਲ, ਅੱਧੇ ਚਾਰੇ ਟਾਇਰ ਆ। ਡਿਮਾਂਡ ਹੈਗੀ ਆ ਦੋ ਲੱਖ ਪਚਵੰਜਾ ਹਜ਼ਾਰ। ਬਾਕੀ ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ, ਦੋ ਲੱਖ ਚਾਲੀ ਹਜ਼ਾਰ ਦਾ ਇਹ ਟਰੈਕਟਰ ਮਿਲ ਜੂਗਾ। ਪੰਜਾਬ ਨੰਬਰ, ਫਾਰਮ ਟਰੈਕ ਸੱਠ, ਦੋ ਹਜ਼ਾਰ ਸੱਤ ਮਾਡਲ। ਇੰਜਨ ਗੇਅਰ ਦਾ ਟਰੈਕਟਰ ਫੁੱਲ ਓਕੇ ਆ, ਸਾਰਾ ਓਰੀਜਨਲ ਰੰਗ ਆ ਟਰੈਕਟਰ ਦਾ। ਕੰਡੀਸ਼ਨ ਬਾਕੀ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ।
ਇਹ ਆ ਗਿਆ ਅਰਜਨ ਛੇ ਸੌ ਪੰਜ D I। ਜੇ ਮਾਡਲ ਦੀ ਗੱਲ ਕਰੀਏ ਤਾਂ ਤੇਰਾਂ ਮਾਡਲ ਆ, P B zero ਤਿੰਨ ਬਠਿੰਡੇ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਬਾਕੀ ਜੇ ਇਹਨਾਂ ਟਾਇਰਾਂ 'ਚ ਕਿਸੇ ਵੀਰ ਨੇ ਲੈਣਾ ਤਾਂ ਡਿਮਾਂਡ ਹੈਗੀ ਆ ਚਾਰ ਲੱਖ। ਜੇ ਟਾਇਰ ਪਵਾ ਕੇ ਲੈਣਾ ਤਾਂ ਵੀ ਟਰੈਕਟਰ ਮਿਲ ਜੂਗਾ, ਛਤਰੀ ਛੁਤਰੀ ਸਾਰੇ ਕੁਝ ਲਾ ਕੇ, ਉਹਦੀ ਡਿਮਾਂਡ ਅਲੱਗ ਹੋਊਗੀ। ਜੇ ਇਹਨਾਂ ਟਾਇਰਾਂ 'ਚ ਕਿਸੇ ਨੇ ਲੈਣਾ ਤਾਂ ਡਿਮਾਂਡ ਹੈਗੀ ਚਾਰ ਲੱਖ। ਬਾਕੀ ਜੇ ਕਿਸੇ ਨੇ ਟਾਇਰ ਪਵਾ ਕੇ ਤੇ ਛਤਰੀ ਲਵਾ ਕੇ ਦੇਣਾ, ਉਹ ਡਿਮਾਂਡ ਵੱਧ ਜੂਗੀ। ਬਾਕੀ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਮਾਲਕ ਵੀਰ ਦਾ। ਇਹ ਟਰੈਕਟਰ ਆ ਗਿਆ ਸਵਰਾਜ ਸੱਤ ਸੌ ਪੈਂਤੀ। ਜੇ ਮਾਡਲ ਦੀ ਗੱਲ ਕਰੀਏ ਉੱਨੀ ਸੌ ਸਤਾਸੀ ਮਾਡਲ ਆ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਟਾਇਰਾਂ ਦੀ ਗੱਲ ਕਰੀਏ ਚਾਰੇ ਟਾਇਰ ਅੱਧੇ ਆ, ਸਵਰਾਜ ਵਾਲੀ ਲਿਫਟ ਲੱਗੀ ਆ ਦੋ ਕਿੱਲੀਆਂ ਵਾਲੀ। ਕੰਡੀਸ਼ਨ ਤੁਹਾਡੇ ਸਾਹਮਣੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਰਾ ਸਮਾਨ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ। ਡਿਮਾਂਡ ਹੈਗੀ ਆ ਇੱਕ ਲੱਖ ਦਸ ਹਜ਼ਾਰ। ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ, ਲੱਖ ਰੁਪਈਏ ਦਾ ਟਰੈਕਟਰ ਮਿਲ ਜੂਗਾ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਬਹੁਤ ਵਧੀਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਅੱਗੇ ਆ ਗਿਆ ਅਰਜਨ ਛੇ ਸੌ ਪੰਜ D I। ਜੇ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਨੌ ਮਾਡਲ ਟਰੈਕਟਰ ਆ। ਜੇ ਟਾਇਰਾਂ ਦੀ ਗੱਲ ਕਰੀਏ ਮਗਰਲੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਆ, ਮੂਹਰਲੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਆ। ਬਾਕੀ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਫਾਈਬਰ ਵਾਲੀ ਛਤਰੀ ਲੱਗੀ ਆ, ਸੈਂਟਰ ਗੇਅਰ ਆ, ਥ੍ਰੀ ਸਪੀਡ ਆ। ਜੇ ਡਿਮਾਂਡ ਦੀ ਗੱਲ ਕਰੀਏ ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ। ਮਾਲਕ ਵੀਰ ਦੀ ਇੰਜਣ ਗੇਅਰ ਵੱਲੋਂ ਫੁੱਲ ਗਾਰੰਟੀ ਆ, ਕੋਈ ਟਰੈਕਟਰ ਵਾਹ ਕੇ ਲਿਆ ਸਕਦਾ, ਕਿਸੇ ਮਿਸਤਰੀ ਨੂੰ ਚੈੱਕ ਕਰਾ ਕੇ ਲਿਆ ਸਕਦਾ। ਟਰੈਕਟਰ ਤੁਹਾਨੂੰ ਸਾਰਾ ਐਂ ਮਿਲੂਗਾ, ਸਾਰਾ ਸਮਾਨ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ। ਆ ਗਿਆ ਫਾਰਮ ਸੱਠ। ਜੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਪੰਜਾਬ ਨੰਬਰ ਆ। ਜੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ ਐਮ ਆਰ ਐਫ ਦੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ ਐਮ ਆਰ ਐਫ ਦੇ ਸੱਠ ਪੈਸੇ ਟਾਇਰ ਆ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਆਨਲਾਈਨ ਕਾਪੀ ਬੋਲਦੀ ਆ ਚਿੱਪ ਵਾਲੀ, ਮਗਰਾੜ ਬੇਦਾਗ ਆ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਬਾਕੀ ਜਿਵੇਂ ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਸਾਰਾ ਟਰੈਕਟਰ ਦੇ ਨਾਲ ਮਿਲੂਗਾ। ਓਰੀਜਨਲ ਰੰਗ ਪੇਂਟ ਆ ਸਾਰਾ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਡਿਮਾਂਡ ਹੈਗੀ ਆ ਦੋ ਲੱਖ ਪੈਂਹਠ ਹਜ਼ਾਰ। ਬਾਕੀ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਮਾਣ ਤਾਨ ਜ਼ਰੂਰ ਹੋ ਜਾਊਗਾ ਟਰੈਕਟਰ ਦੇ ਵਿੱਚ। ਇਹ ਸਾਰੇ ਟਰੈਕਟਰ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਵਿਖੇ ਵਿਕਾਊ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜੇ ਤੁਸੀਂ ਵੀਡੀਓ ਇਹ YouTube ਤੇ ਵੇਖ ਰਹੇ ਹੋ ਤਾਂ ਆਪਣਾ ਪੇਜ, ਆਪਣਾ YouTube channel ਪਿੰਡਾਂ ਵਾਲੇ ਜੱਟ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਪਿੰਡਾਂ ਵਾਲੇ ਜੱਟ ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।